ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋ। ਤਾਂ ਅੱਜ ਦੀ ਵੀਡੀਓ ਰੈੱਡ ਪਾਸਪੋਰਟ ਨੈਸ਼ਨੈਲਿਟੀ ਦੀ ਫਿਰ ਤੋਂ ਇੱਕ ਗੁੱਡ ਨਿਊਜ਼ ਲੈ ਕੇ ਆਏ ਆ ਤੁਹਾਡੇ ਵਾਸਤੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਜਿਨ੍ਹਾਂ ਨੇ ਨੈਸ਼ਨੈਲਿਟੀ ਅਪਲਾਈ ਕੀਤੀ ਹੋਈ ਹੈ ਜਾਂ ਕਰਨੀ ਹੈ, ਉਹਨਾਂ ਵਾਸਤੇ ਇਹ ਵੀਡੀਓ ਵੀਰਾਂ ਵਾਸਤੇ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਤੁਹਾਨੂੰ ਸਾਰਿਆਂ ਨੂੰ ਪਤਾ ਅੱਵਲ ਤਾਂ ਲੱਗ ਹੀ ਗਿਆ ਹੋਣਾ ਵਾ ਕਿ ਜਿਹੜੇ ਕਿ ਪਾਸਪੋਰਟ ਜਦੋਂ ਆਪਾਂ ਅਪਲਾਈ ਕਰਾਉਂਦੇ ਹੁੰਦੇ ਸੀਗੇ ਤੇ ਆਨਲਾਈਨ ਜਦੋਂ ਜਾ ਕੇ ਸਾਡਾ ਪ੍ਰੋਸੈਸ ਨੰਬਰ ਆਉਂਦਾ ਹੁੰਦਾ ਸੀ, ਤਾਂ ਆਪਾਂ ਉਹਨੂੰ ਜਦੋਂ ਜਾ ਕੇ ਚੈੱਕ ਕਰਦੇ ਹੁੰਦੇ ਸੀਗੇ ਤਾਂ ਸਾਡੀ ਨੈਸ਼ਨੈਲਿਟੀ ਦੇ ਜਿਹੜੇ ਕਿ 7 ਸਟੈਪ ਹੁੰਦੇ ਸੀਗੇ, ਕਿ ਜਦੋਂ ਉਹ 7 ਸਟੈਪ ਗ੍ਰੀਨ ਹੋਣਗੇ ਤੇ ਫੇਰ ਸਾਨੂੰ ਜਿਹੜਾ ਕਿ ਪਾਸਪੋਰਟ ਜਿਹੜਾ ਮਿਲਿਆ ਜਾਊਗਾ, ਸਾਡੀ ਨੈਸ਼ਨੈਲਿਟੀ ਫੇਰ ਅਪਰੂਵ ਰਹੂਗੀ। ਹੁਣ ਕੀ ਹੋਇਆ ਵਾ? ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਾਰੇ ਭਰਾਵਾਂ ਨੂੰ ਕਿ 5 ਸਟੈਪ ਕਰ ਦਿੱਤੇ ਉਹਨਾਂ ਨੇ। ਪਹਿਲਾਂ ਹੁੰਦਾ ਸੀਗਾ 7 ਸਟੈਪ, ਹੁਣ ਕਰ ਦਿੱਤੇ 5। ਪਹਿਲਾਂ ਜਾਂਦੀ ਹੁੰਦੀ ਸੀਗੀ ਜਿੱਦਾਂ ਹੁਣ 1 ਤੋਂ 3 ਤੇ ਜਾਂਦੀ ਹੁੰਦੀ ਸੀਗੀ, ਫੇਰ ਜਾਂਦੀ ਹੁੰਦੀ ਸੀਗੀ 4 ਤੇ, ਫੇਰ ਜਾਂਦੀ ਹੁੰਦੀ ਸੀ 7 ਤੇ ਗ੍ਰੀਨ ਲਾਈਟ। ਹੁਣ ਤੁਹਾਡਾ ਇੱਦਾਂ ਨਹੀਂ ਆ, ਹੁਣ ਤੁਹਾਡਾ 1 ਤੋਂ 3 ਤੇ, ਤੇ ਫਿਰ 4 ਤੇ, 4 ਤੋਂ ਜਦੋਂ ਤੁਹਾਡੀ ਪਾਸ ਹੋਈ, ਪੰਜਵੇਂ ਤੋਂ ਸਿੱਧਾ ਹੀ ਪਾਸ ਤੁਹਾਡੀ ਨੈਸ਼ਨੈਲਿਟੀ। ਬਹੁਤ ਹੀ ਵਧੀਆ ਜਿਹੜਾ ਕਿ ਪ੍ਰੋਸੈਸ ਹੋਇਆ ਆ। ਮੈਨੂੰ ਲੱਗਦਾ ਕਿ ਚਲੋ ਸ਼ਾਇਦ ਹਜੇ ਫੁੱਲ ਜਾਣਕਾਰੀ ਨਹੀਂ ਹੈਗੀ ਕਿ ਪ੍ਰੋਸੈਸ ਜਿਹੜਾ ਇਹਨਾਂ ਨੇ ਤੇਜ਼ ਕਰਨ ਵਾਸਤੇ ਇੱਦਾਂ ਕੀਤਾ ਹੋਇਆ ਵਾ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਦੋਂ 4 ਤੇ ਜਾਂਦੀ ਹੁੰਦੀ ਸੀਗੀ, ਉਸ ਤੋਂ ਬਾਅਦ 6 ਤੇ ਜਾਂਦੀ ਹੁੰਦੀ ਸੀਗੀ ਨੈਸ਼ਨੈਲਿਟੀ ਦੀ ਲਾਈਟ ਜਿਹੜੀ, ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਫੇਰ ਵੇਟ ਕਰਨੀ ਪੈਂਦੀ ਹੁੰਦੀ ਸੀ ਕਿ ਕਦੋਂ 7 ਤੇ ਜਾਊਗੀ, ਕਦੋਂ ਸਾਡਾ ਪਾਸਪੋਰਟ ਅਪਰੂਵਲ ਹੋਊਗਾ। ਪਰ ਹੁਣ ਇਹਨਾਂ ਨੇ 5 ਆਪਸ਼ਨ ਜਿਹੜੇ ਦੇ ਦਿੱਤੇ ਆ ਕਿ 5 ਜਿਹੜੀਆਂ ਕਿ ਲਾਈਟਾਂ ਕਰ ਦਿੱਤੀਆਂ। ਨੈਸ਼ਨੈਲਿਟੀ ਅਪਲਾਈ ਕਰਨ ਤੋਂ ਬਾਅਦ ਜਦੋਂ ਤੁਹਾਡਾ ਪ੍ਰੋਸੈਸ ਨੰਬਰ ਆਊਗਾ, ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ 5 ਹੀ ਜਿਹੜੀਆਂ ਲਾਈਟਾਂ, ਜਿਹੜੀਆਂ ਆਪਣੇ 5 ਆਪਸ਼ਨ ਜਿਹੜੇ ਦਿਖੇ ਜਾਣਗੇ। ਉਹ ਤੁਹਾਡੇ ਜਦੋਂ ਅਪਰੂਵਲ ਹੋ ਗਏ, ਗ੍ਰੀਨ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਕਿ ਪਾਸਪੋਰਟ ਮਿਲ ਜਾ ਕਰਨਾ। ਪਹਿਲਾਂ ਹੁੰਦਾ ਸੀਗਾ 7, ਹੁਣ ਹੋ ਗਏ 5। ਮੈਂ ਇੱਥੇ ਸਕਰੀਨਸ਼ਾਟ ਵੀ ਲਾ ਦੂੰਗਾ ਤੇ ਦੇਖ ਲਿਓ ਤੁਸੀਂ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਕੀ ਪਤਾ ਪ੍ਰੋਸੈਸ ਵਧੀਆ ਕਰ ਦਿੱਤਾ ਹੋਵੇ, ਤੇਜ਼ ਹੋ ਜਾਵੇ, ਹਨਾ। ਸੋ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਊਗੀ, ਜਿੰਨੇ ਵੀ ਆਪਾਂ ਨੂੰ ਖਬਰ ਮਿਲੂਗੀ ਆਪਣੇ ਭੈਣ ਭਰਾਵਾਂ ਤੱਕ। ਸੋ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿੰਨੇ ਵੀ ਵੀਰ ਆਪਣੇ ਪਾਸਪੋਰਟ ਅਪਲਾਈ ਕਰਨ ਵਾਲੇ ਸੀਗੇ, ਉਹਨਾਂ ਵਾਸਤੇ ਖੁਸ਼ਖਬਰੀ ਹੈ ਬਾਈ, ਠੀਕ ਹੈ ਜੀ। ਤੇ ਬਾਕੀ ਅੱਜ ਬਹੁਤ ਜਾਣਿਆਂ ਦੀਆਂ, ਬਹੁਤ ਲੋਕਾਂ ਦੀਆਂ ਅੱਜ ਵੀ ਜਿਹੜੇ ਕਿ ਨੈਸ਼ਨੈਲਿਟੀਆਂ ਬਹੁਤ ਅਪਰੂਵਲ ਹੋਈਆਂ, ਬਹੁਤ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਗਰੁੱਪਾਂ 'ਚ ਮੈਂ ਵੇਖਣ ਡਿਆ ਕਿ ਬਹੁਤ ਮਿਲੀਆਂ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਜਿਨ੍ਹਾਂ ਨੂੰ ਤਾਂ ਮਿਲ ਗਈਆਂ, ਉਹਨਾਂ ਨੂੰ ਵਧਾਈਆਂ, ਜਿਨ੍ਹਾਂ ਨੂੰ ਨਹੀਂ ਮਿਲੀਆਂ, ਵੇਟ ਕਰੋ। ਪ੍ਰੋਸੈਸ ਵਧੀਆ ਹੀ ਆ, ਜੋ ਵੀ ਹੁੰਦਾ ਆ ਵਧੀਆ ਹੀ ਹੁੰਦਾ ਆ। ਸੋ ਗੌਰਮੈਂਟ ਵਧੀਆ ਕਰਨ ਦੀ ਆ, ਆਈਮਾ ਹੁਣ ਹੌਲੀ ਹੌਲੀ ਵਧੀਆ ਕਰਨ ਦੀ ਆ ਸਾਰਾ ਕੁਛ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।